ਹਾਂਜੀ ਯੂਟਿਊਬ ਵਾਲਿਓ, ਕੀ ਹਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਠੀਕ ਠਾਕ ਹੋਣਗੇ। ਸਵਾਗਤ ਹੈ ਤੁਹਾਡਾ ਅੱਜ ਦੇ ਇੱਕ ਨਵੇਂ ਵਲੌਗ ਵਿੱਚ। ਬਹੁਤ ਹੀ ਖੂਬਸੂਰਤ ਸਵੇਰ ਹੋ ਚੁੱਕੀ ਹੈ ਤੇ ਆਪਣੀ ਡਿਊਟੀ ਤੁਹਾਨੂੰ ਪਤਾ ਹੀ ਹੈ ਸਵੇਰ ਸਵੇਰੇ ਕਿਹੜੇ ਕਿਹੜੇ ਕੰਮਾਂ ਤੇ ਹੁੰਦੀ ਹੈ। ਪਹਿਲੇ ਨੰਬਰ ਤੇ ਸਵੇਰੇ ਪੱਠੇ ਕੁਤਰੇ ਨੇ ਤੇ ਮੱਝਾਂ ਨੂੰ ਪਾ ਕੇ ਪੱਠੇ, ਤੇ ਹੁਣ ਆਪਣੀ ਡਿਊਟੀ ਲੱਗ ਚੁੱਕੀ ਏ। ਇਹ ਸੱਚੀ ਇਹ ਸਰੋਂ ਢੋਈ ਆਪਾਂ ਉੱਦਣ, ਟਰਾਲੀ ਸਰੋਂ ਦੀ ਏ, ਮੈਂ ਇਕੱਲੇ ਢੋਈ ਏ। ਤੇ ਹੁਣ ਮੈਂ ਮੋਟਰ ਚਲਾ ਕੇ ਤੇ ਪਾਣੀ ਲਾਇਆ, ਵੱਤਰ ਛੱਡਿਆ ਹੈ। ਜਿਹੜੀ ਸਰੋਂ ਵੱਢੀ ਨਾ ਉੱਦਣ, ਉਹਨੂੰ ਵੱਤਰ ਕਰਨ ਲੱਗਿਆ। ਅਜੇ ਆਪਾਂ ਅੱਡ ਖਾਲੀ ਨਹੀਂ। ਸੰਤਾ ਸਿੰਘ ਪੱਠੇ ਵੱਢ ਰਿਹਾ ਤੇਰੀ ਕਿਵੇਂ ਫਿਰ ਪਾਣੀ ਲਾਣਾ ਹੀ ਲਾਈ ਖੜਾ ਇਧਰ ਚਲਾਤੀ ਆ, ਇੱਥੋਂ ਲਾ ਲਵਿਆ।
ਤੇਰੇ ਹਰੇ ਭਰੇਗਾ।
ਉਹ ਕੌਣ ਨਹੀਂ ਗਏ।
ਨਹੀਂ ਭਰੇਗਾ ਤੇ ਹਰੇ ਭਰੀ ਗਈ। ਉਹ ਆਪਣਾ ਸਭ ਚੱਲ ਰਿਹਾ।
ਆਹ। ਹੁਣ ਤਾਂ ਚਲਾਈ ਆ ਜੇ। ਤੇ ਇਹ ਗੁਆਂਢੀ ਦੀ ਮੋਟਰ ਵੀ ਚੱਲਦੀ ਪਈ, ਸੰਤੇ ਨੇ ਪਾਣੀ ਲਾਇਆ ਹੋਇਆ ਤੇ ਆਪਣੀ ਚੱਲੀ ਵੀ ਹੈ। ਪਾਣੀ ਚੱਲਿਆ ਆਪਣਾ, ਇਹ ਤਾਂ ਪੀਚ ਹੋ ਗਿਆ ਕਿਆਰਾ ਸਾਰਾ। ਹੁਣ ਅੱਗੇ ਛੱਡ ਦਿੰਨੇ ਆ। ਆ ਇੰਨੇ ਕੁ ਸੁੰਡੇ ਜਿਹੇ ਵੱਢੇ ਨੇ ਮੈਂ, ਤੇ ਬਾਕੀ ਮੈਂ ਕਿਹਾ ਚਲੋ ਵੱਤਰ ਕਰਕੇ ਤੇ ਫਿਰ ਵੱਢ ਦਿਆਂਗੇ। ਪਹਿਲਾਂ ਵੱਤਰ ਕਰਨਾ ਜ਼ਰੂਰੀ ਹੈ, ਕਿਉਂ ਪੱਠਿਆਂ ਦਾ ਕੰਮ ਨਾ। ਹੁਣ ਬਰਸੀਨ ਦੇ ਪੱਠੇ ਖਤਮ ਹੋ ਰਹੇ ਨੇ ਤੇ ਜੇਕਰ ਟਾਈਮ ਸਿਰ ਵੱਤਰ ਕੀਤਾ ਤਾਂ ਫਿਰ ਇਹ ਬੀਜੇ ਜਾਣਗੇ ਦੂਸਰੇ। ਆਹ ਨਾੜ ਇਹਨਾਂ ਕੋਲ ਰਹਿ ਗਿਆ ਸੀ, ਇਹ ਨਾੜ ਥੋੜ੍ਹਾ ਜਿਹਾ ਰਹਿ ਗਿਆ ਸੀ। ਸਵੇਰੇ ਸਵੇਰੇ ਮੌਸਮ ਬਹੁਤ ਵਧੀਆ ਹੁੰਦਾ ਹੈ, ਐ ਠੰਡੀ ਠੰਡੀ ਹਵਾ ਚੱਲਦੀ ਏ। ਤੇ ਹੁਣ ਕਣਕ ਪੱਕ ਕਣਕ ਪੱਕ ਗਈ ਏ, ਇਸ ਵਾਸਤੇ ਹੁਣ ਨਾ ਜਿਹੜਾ ਲਾਈਟ ਦਾ ਕੱਟ ਲੱਗਣਾ ਸ਼ੁਰੂ ਹੋ ਗਿਆ। ਲਾਈਟ ਜਿਹੜੀ ਬਾਹਰ ਦੀ ਖੇਤਾਂ ਵਾਲੀ ਲਾਈਟ ਏ, ਉਹ ਆਉਂਦੀ ਏ ਤੜਕੇ, ਪਤਾ ਨਹੀਂ ਹੁਣ ਪੰਜ ਵਜੇ ਆਉਂਦੀ ਕਿ ਚਾਰ ਵਜੇ ਆਉਂਦੀ ਏ। ਦੋ ਤਿੰਨ ਘੰਟੇ ਚਲਾਉਂਦੇ ਨੇ ਤੇ ਉਹਨਾਂ ਦੋ ਤਿੰਨਾਂ ਘੰਟਿਆਂ ਦੇ ਵਿੱਚ ਵਿੱਚ ਸਾਰਾ ਕੁਛ ਕਰਨਾ ਹੁੰਦਾ ਕੰਮ ਕਾਰ। ਪੱਠੇ ਵੀ ਪਿਆ ਤੇ ਪਿਆਣੇ ਨੇ ਤੇ ਪਿਆਜ਼ਾਂ ਨੂੰ ਵੀ ਪਾਣੀ ਲਾ ਦਿੰਦੇ ਅੱਜ।
ਕਿਵੇਂ ਪੀਚ ਗਈ ਉੱਥੇ ਹੀ? ਠੀਕ ਏ। ਮੈਨੂੰ ਨਾ ਕਿਸੇ ਨੇ ਦੱਸਿਆ ਸੀ ਪਿਆਜ਼ ਇਸ ਤਰ੍ਹਾਂ ਕਰਨ ਨਾਲ ਨਾ ਮੋਟੇ ਹੋ ਜਾਂਦੇ ਨੇ, ਤੇ ਮੈਂ ਹੁਣ ਸਾਰੇ ਪਿਆਜ਼ ਜਿਹੜੇ ਨਾ ਉਹਨਾਂ ਦੀ ਭੂਕਾਂ ਇਸ ਤਰ੍ਹਾਂ ਤੋੜੀ ਜਾਣਾ। ਵੈਸੇ ਤਾਂ ਮੋਟੇ ਹੋਏ ਪਏ ਨੇ ਤਕਰੀਬਨ, ਇਸ ਤਰ੍ਹਾਂ ਕਰਤੇ ਨੇ ਸਾਰੇ ਢਾਹ ਦਿੱਤੇ ਨੇ। ਆਪਣਾ ਆਹ ਕਿਆਰਾ ਰਹਿ ਗਿਆ, ਆਹ ਅੱਧਾ ਹੋ ਗਿਆ, ਉਹ ਤਾਂ ਸਾਰਾ ਹੀ ਹੋ ਗਿਆ। ਤੇ ਇੱਧਰ ਪੱਠੇ ਰਹਿੰਦੇ ਨੇ ਆਪਣੇ, ਤੇ ਕਣਕ ਆਪਣੀ ਐ ਸੋਨੇ ਤਰ੍ਹਾਂ ਲਿਸ਼ਕਣ ਲੱਗ ਗਈ ਮਾਲਕ ਦੀ ਕਿਰਪਾ ਨਾਲ ਨਾ। ਹੁਣ ਬਸ ਬਾਰਿਸ਼ ਨਾ ਹੋਵੇ, ਬਾਰਿਸ਼ ਨਾ ਹੋਵੇ ਹੁਣ ਬਸ ਬਸ ਬਾਬਾ ਸਾਰਿਆਂ ਤੇ ਮਿਹਰ ਕਰੇ, ਕਿਉਂ ਜੇ ਹੁਣ ਬਾਰਿਸ਼ ਹੋ ਗਈ ਨਾ ਤੇ ਕੰਮ ਬਾਹਲਾ ਹੀ ਖਰਾਬ ਹੋ ਜਾਏਗਾ। ਵਾਰ-ਵਾਰ ਤੁਸੀਂ ਕਹਿੰਦੇ ਹੋਗੇ ਵੀ ਡਰਦਾ ਬੜਾ ਬਾਰਿਸ਼ ਤੋਂ, ਬਾਕੀ ਯਾਰ ਛੇ ਮਹੀਨਿਆਂ ਦੀ ਇੱਕ ਹਿਸਾਬ ਤੇ ਮਿਹਨਤ ਹੁੰਦੀ ਹੈ, ਤੇ ਜੇ ਬਾਰਿਸ਼ ਹੋ ਗਈ ਤੇ ਸਾਰੀ ਮਿੱਟੀ ਹੋ ਜਾਣੀ ਹੈ, ਕਿਉਂ ਕਣਕ ਤਾਂ ਖਰਾਬ ਹੋਵੇਗੀ ਹੋਵੇਗੀ। ਨਾਲੇ ਸਾਡੇ ਵਾਹਣ ਹੈਗੇ ਨੇ ਪੱਕੇ, ਤੇ ਜੇ ਇੱਥੇ ਬਾਰਿਸ਼ ਪੈ ਜਾਵੇ ਨਾ ਤੇ ਫਿਰ ਉਸ ਤੋਂ ਬਾਅਦ ਪਾਣੀ ਨਹੀਂ ਸੁੱਕਦਾ ਹੁੰਦਾ ਛੇਤੀ। ਜੇ ਇੱਥੇ ਵੱਡੀ ਬਾਰਿਸ਼ ਪੈ ਗਈ ਜਿਵੇਂ ਦੱਸੀ ਜਾਂਦੇ ਨੇ, ਤਾਂ ਪਾਣੀ ਪੰਜ ਸੱਤ ਦਿਨ ਪਾਣੀ ਨਹੀਂ ਸੁੱਕਣਾ, ਦਸ ਦਿਨ, ਤੇ ਉਨੇ ਚਿਰ ਨੂੰ ਕਣਕ ਦੇ ਸਿੱਟੇ ਜਿਹੜੇ ਕੁੜਕਣ ਲੱਗ ਜਾਣਗੇ। ਤੇ ਸਵੇਰ ਦਾ ਮੌਸਮ ਬਹੁਤ ਪਿਆਰਾ, ਤੜਕੇ ਤੜਕੇ ਦਾ, ਐਨ ਸ਼ਾਂਤੀ ਬਿਲਕੁਲ, ਕੋਈ ਮਸ਼ੀਨਰੀ ਦੀ ਆਵਾਜ਼ ਨਹੀਂ, ਕੋਈ ਕੁਛ ਨਹੀਂ। ਸਾਰੇ ਆਪੋ ਆਪਦੇ ਕੰਮ ਕਿਤੇ ਲੱਗੇ ਹੋਏ ਨੇ ਤੇ ਆਪਾਂ ਆਪਦੇ ਕੰਮ ਲੱਗੇ ਹੋਏ ਹਾਂ। ਮੈਂ ਨਾ ਹੁਣ ਸਵੇਰੇ ਸਵੇਰੇ ਉੱਠਣ ਦਾ ਰੂਟੀਨ ਬਣਾਉਣਾ, ਬੜੀ ਕੋਸ਼ਿਸ਼ ਕਰੀਦਾ, ਬਾਕੀ ਯਾਰ ਸਵੇਰੇ ਨਹੀਂ ਉੱਠਿਆ ਜਾਂਦਾ। ਬਾਕੀ ਹੁਣ ਮੈਂ ਨਾ ਅੱਜ ਹੁਣੇ ਹੀ ਅਲਾਰਮ ਲਾ ਦੇਣਾ ਪੰਜ ਵਜੇ ਦਾ, ਤੇ ਟਾਈਮ ਨਾਲ ਉੱਠਾ ਕਰਾਂਗੇ। ਟਾਈਮ ਨਾਲ ਉੱਠ ਕੇ ਸਵੇਰੇ ਯਾਰ ਸੈਰ ਕਰਾਂ ਕਰਾਂਗੇ। ਸਵੇਰ ਦੀ ਨਾ ਬੜੀ ਵਧੀਆ ਹੁੰਦੀ ਹੈ ਸੈਰ। ਪਹਿਲਾਂ ਮੈਂ ਬਹੁਤ ਰਨਿੰਗ ਰੁਨਿੰਗ ਲਾਉਂਦਾ ਹੁੰਦਾ ਸੀ, ਜਦੋਂ ਭਰਤੀਆਂ ਭੁਰਤੀਆਂ ਕੱਢਦੇ ਸੀ ਉਦੋਂ ਤਾਂ ਬੜਾ ਪੰਜ ਛੇ ਛੇ ਕਿਲੋਮੀਟਰ ਦੌੜ ਲਾਉਂਦੇ ਸੀ। ਤੇ ਹੁਣ ਸ਼ੁਰੂ ਕਰਨੇ ਆ ਗਰਾਊਂਡ ਜਾਣਾ, ਇੱਥੇ ਆਪਣੇ ਲਾਗੇ ਹੀ ਗਰਾਊਂਡ ਹੈਗਾ। ਇਹ ਆਪਣੀਆਂ ਵੱਲਾਂ ਵੇਖੋ, ਕਰੇਲਾ ਆਪਣਾ ਚੜ੍ਹਨ ਲੱਗ ਗਿਆ ਉੱਪਰ, ਤੇ ਇਹ ਵੀ ਵੱਲ ਵਧੀਆ ਹੋਈ ਜਾਂਦੀ ਹੈ। ਅੱਜ ਇਹਨੂੰ ਵੀ ਪਾਣੀ ਲਾਵਾਂਗੇ। ਟਮਾਟਰ ਹੈਗੇ ਸੀ ਇੱਥੇ, ਪਤਾ ਨਹੀਂ ਹੁਣ ਕੀ ਉਹਨਾਂ ਦਾ ਹਾਲ ਚਾਲ ਹੈ ਕਿ ਨਹੀਂ।
ਯਾਰ ਤੋਰੀਆਂ ਦੀ ਵੱਲਾਂ ਹੈਗੀਆਂ ਨੇ, ਇਹਨਾਂ ਨੂੰ ਪੱਟ ਕੇ ਹੋਰ ਕਿਤੇ ਕਰਨੇ ਆ। ਇੱਥੇ ਨਾ ਆਹ ਵਾਲੇ ਵੱਡੀ ਪੇਥੇ ਦੀ ਤੇ ਇਹ ਇਹਨੇ ਹੋਣ ਨਹੀਂ ਦੇਣਾ ਇਹਨਾਂ ਨੂੰ। ਪਪੂਲਰ ਆਪਣਾ ਐਨ ਵਧੀਆ ਫੋਟਾਂ ਚੱਕੀ ਜਾਂਦਾ। ਇੱਕ ਦੋ ਹੁਣ ਫੰਕਸ਼ਨ ਆਉਂਦੇ ਪਏ ਨੇ ਤੇ ਫਿਰ ਦਾੜੀ ਦੂੜੀ ਕਾਲੀ ਕਰਾਂਗੇ। ਯਾਰ ਪਤਾ ਨਹੀਂ ਕੀ ਚੱਕਰ ਹੈ, ਕੁੜੀ ਆ ਕੁੱਤਾ ਕੰਮ ਇਹ ਵਾਲਾ, ਦਾੜੀ ਬਹੁਤ ਬੱਗੀ ਹੁੰਦੀ ਹੈ। ਸਿਰ ਦੇ ਵਾਲ ਤਾਂ ਮੇਰੇ ਕਾਲੇ ਹੀ ਨੇ ਤਕਰੀਬਨ, ਤੇ ਦਾੜੀ ਤੇ ਮੁੱਛਾਂ ਬੱਗੀਆਂ ਹੋ ਗਈਆਂ ਨੇ। ਬਾਬਾ ਬਣ ਗਿਆ ਮੈਂ ਟਾਈਮ ਤੋਂ ਪਹਿਲਾਂ। ਕਿਆਰਾ ਇਹ ਵੀ ਭਰਿਆ ਗਿਆ ਤੇ ਹੁਣ ਅੱਗੇ ਪਾਣੀ ਛੱਡਦੇ ਹਾਂ ਤੇ ਬਾਕੀ ਅਗਲੇ ਆਉਣ ਵਾਲੇ ਜਿਹੜੇ ਰੂਟੀਨ ਨੇ ਉਹ ਵੀ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਅੱਗੇ ਆਉਣ ਵਾਲੇ ਦਿਨ ਦੇ ਜਿਹੜੇ ਕੰਮ ਨੇ ਉਹ ਵੀ ਵਿਖਾਵਾਂਗੇ। ਇਸ ਸ਼ਾਮ ਦਾ ਸਮਾਂ ਹੋ ਗਿਆ ਤਾਂ ਆਪਾਂ ਹੁਣ ਨਹਾ ਨੂੰ ਕੇ ਤਿਆਰ ਸ਼ਿਆਰ ਹੋ ਗਏ। ਤਿਆਰ ਨਹੀਂ, ਜਾਣੀ ਕਿ ਨਹਾ ਨੂੰ ਕੇ ਫਰੈਸ਼ ਹੋ ਗਏ ਸਾਰੇ ਕੰਮ ਕਾਰ ਕਰਕੇ। ਤੇ ਦੂਜਾ ਸਵੇਰੇ ਵਿਸਾਖ ਦਾ ਮਹੀਨਾ ਹੈ, ਇਸ ਵਾਸਤੇ ਬਾਬੇ ਬੋਲ ਰਹੇ ਨੇ ਸਾਰੇ ਪਾਸੇ। ਓਏ ਕੀ ਕਰ ਰਹੇ ਤੁਸੀਂ? ਗੁੱਗੂ ਗੁੱਗੂ ਪਿੱਛੇ ਹਟੀ। ਗੁੱਗੂ ਫੋਟੋ ਕਰਾ ਰਿਹਾ ਆ। ਟਿੱਡੀ ਟਿੱਡੀ।
ਸਰਫ ਲਿਆਂਦਾ ਜੇ?
ਹਾਂ ਲਿਆਂਦਾ। ਗੁੱਗੂ ਜੀ, ਗੁੱਗੂ ਜੀ, ਜੋਤੂ ਜੀ।
ਨਾ ਬਾਰ ਬਾਰ।
ਬੱਚੇ ਖੇਡ ਰਹੇ ਨੇ। ਤੇ ਉਹਨਾਂ ਦੇ ਡੰਗਰਾਂ ਨੂੰ ਪਾਣੀ ਪੂਣੀ ਕਿਵੇਂ ਆ ਜਾਣਗੇ। ਮੈਂ ਸਵੇਰੇ ਪਵਾਇਆ ਵੈਸੇ ਤਾਂ। ਇਹ ਆ ਗਿਆ ਆਪਾਂ ਛੱਤ ਤੇ, ਤੇ ਸੂਰਜ ਬੱਦਲਾਂ ਦੇ ਵਿੱਚ ਛੁਪ ਰਿਹਾ। ਸ਼ਾਮ ਦਾ ਵਿਊ। ਦਿਨੋਂ ਦਿਨ ਕਣਕਾਂ ਜਿਹੜੀਆਂ ਨਾ ਉਹ ਰੰਗ ਆਪਦਾ ਬਦਲੀ ਜਾਂਦੀਆਂ ਨੇ, ਸੁਨਹਿਰੀ ਹੁੰਦੀਆਂ ਜਾਂਦੀਆਂ ਨੇ। ਤੇ ਹਰ ਪਾਸੇ ਜਿੱਥੇ ਅੱਗੇ ਹਰਿਆਵਲ ਦਿਸਦੀ ਸੀ, ਹੁਣ ਉੱਥੇ ਸਾਰਾ ਸੁਨਹਿਰੀ ਸੁਨਹਿਰੀ ਦਿਸਣ ਲੱਗ ਗਿਆ ਸਾਰਾ ਕੁਝ।
ਆਹ ਸਾਹਮਣੇ ਮੇਰੇ ਸਾਰੀ ਕਣਕ ਜਿਹੜੀ ਨਾ ਮੰਨ ਲਓ ਪੱਕ ਹੀ ਚੁੱਕੀ ਤਕਰੀਬਨ। ਤੇ ਬਸ ਇਹੀ ਸੀ ਅੱਜ ਦਾ ਵਲੌਗ, ਤੇ ਇਸੇ ਦੇ ਨਾਲ ਹੀ ਵਲੌਗ ਦੀ ਸਮਾਪਤੀ ਕਰਦੇ ਹਾਂ। ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕਹਿੰਦੇ ਹਾਂ, ਤੇ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਮੇਰੀ ਵੀਡੀਓ ਵੇਖਣ ਵਾਸਤੇ ਸ਼ੁਕਰੀਆ, ਧੰਨਵਾਦ, thank you.